ਅੱਜ ਮੁੱਖ ਮੰਤਰੀ ਪੰਜਾਬ ਨੂੰ ਮੈਂ ਚਿੱਠੀ ਲਿਖੀ ਆ ਤੇ ਨਾਲ ਲੀਡਰ ਆਫ ਆਪੋਜੀਸ਼ਨ ਪੰਜਾਬ ਵਿਧਾਨ ਸਭਾ ਦੇ ਸਰਦਾਰ ਪ੍ਰਤਾਪ ਸਿੰਘ Bajwa, ਉਹਨਾਂ ਨੂੰ ਚਿੱਠੀ ਲਿਖੀ ਆ ਕਿ ਪੰਜਾਬ ਦੇ ਵਿੱਚ ਮੌਸਮ ਦੀ ਖਰਾਬੀ ਕਾਰਨ ਪ੍ਰਤੀ ਏਕੜ ਕਿਸਾਨਾਂ ਦਾ ਝੋਨੇ ਦਾ ਝਾੜ ਜਿਹੜਾ ਹੈ, ਉਹ ਕਮ ਸੇ ਕਮ ਤੀਹ ਤੋਂ ਚਾਲੀ ਪਰਸੈਂਟ ਘੱਟ ਨਿਕਲਿਆ। ਇਸ ਝਾੜ ਦਾ ਜਿਹੜਾ ਘੱਟ ਨਿਕਲਣ ਦਾ ਕਾਰਨ ਮੌਸਮ ਦੀ ਖਰਾਬੀ ਆ ਤੇ ਇਹਨੂੰ ਕੁਦਰਤੀ ਆਫਤ ਐਲਾਨ ਕਰਾਇਆ ਜਾਵੇ। ਕੁਦਰਤੀ ਆਫਤ ਐਲਾਨ ਕਰਾਉਣ ਲਈ ਕੇਂਦਰ 'ਤੇ ਦਬਾਅ ਪਾਇਆ ਜਾਵੇ, ਕੇਂਦਰ 'ਤੇ ਅਸਰ ਪਾਇਆ ਜਾਵੇ। ਕੇਸ ਜਿਹੜਾ ਪੰਜਾਬ ਦਾ ਕੇਂਦਰ ਦੇ ਸਾਹਮਣੇ ਰੱਖਣ ਲਈ ਮੁੱਖ ਮੰਤਰੀ ਸਾਹਿਬ ਨੂੰ ਅਗਵਾਈ ਕਰਨੀ ਚਾਹੀਦੀ ਆ। ਜੇ ਮੁੱਖ ਮੰਤਰੀ ਸਾਹਿਬ ਨਹੀਂ ਕਰਦੇ ਤਾਂ Leader of the Opposition Bajwa ਸਾਹਿਬ ਨੂੰ ਇਸ ਗੱਲ ਨੂੰ, ਮੁੱਦੇ ਨੂੰ ਚੁੱਕਣਾ ਚਾਹੀਦਾ, ਕਿਉਂਕਿ ਇਹ ਮੌਸਮ ਦੀ ਵਜ੍ਹਾ ਕਰਕੇ ਬਦਰੰਗੀ ਦਾਣਾ ਹੋ ਗਿਆ, ਹਲਦੀ ਰੋਗ ਹੋ ਗਿਆ, ਬੋਨਾ ਵਾਇਰਸ ਹੋ ਗਿਆ। ਇਹਦੇ ਕਰਕੇ ਇੱਕ ਏਕੜ ਪਿੱਛੇ ਕਮ ਸੇ ਕਮ ਅੱਠ ਅੱਠ ਦਸ ਹਜ਼ਾਰ, ਅੱਠ ਅੱਠ ਦਸ ਦਸ ਕੁਇੰਟਲ ਝੋਨਾ ਜਿਹੜਾ ਘੱਟ ਨਿਕਲ ਰਿਹਾ ਮੰਡੀਆਂ ਵਿੱਚ। ਹੁਣ ਤੱਕ ਆਏ ਝੋਨੇ ਦੇ ਰਿਕਾਰਡ ਤੋਂ ਇਹ ਲੱਗ ਰਿਹਾ ਬੜਾ ਸਪਸ਼ਟ ਆ। ਤੇ ਜੇ ਕੁਦਰਤੀ ਆਫਤ ਐਲਾਨਿਆ ਜਾਏਗਾ ਤਾਂ ਇਹਦੇ ਵਿੱਚ ਇਸ ਘਾਟੇ ਦੀ ਭਰਪਾਈ ਜਿਹੜੀ ਆ, ਉਹ ਕੁਦਰਤੀ ਆਫਤ ਫੰਡ ਦੇ ਵਿੱਚੋਂ ਕਰਵਾਈ ਜਾ ਸਕਦੀ ਆ। ਸੋ ਇਹ ਕੇਸ ਤਿਆਰ ਕਰਨ ਲਈ ਮੁੱਖ ਮੰਤਰੀ ਸਾਹਿਬ ਨੂੰ ਇਹ ਪੈਰਵਾਈ ਪਹਿਲ ਕਦਮੀ ਕਰਨੀ ਚਾਹੀਦੀ ਆ। ਔਰ ਮੈਂ ਤਾਂ ਇਹ ਵੀ ਕਹਾਂਗਾ ਕਿ ਮੁੱਖ ਮੰਤਰੀ ਸਾਹਿਬ ਆਲ ਪਾਰਟੀ ਡੈਲੀਗੇਸ਼ਨ ਲੈ ਕੇ ਕੇਂਦਰ ਦੇ ਕੋਲ ਜਾਣ। ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮਤਲਬ ਹਰ ਕਿਸਾਨ ਨੂੰ ਇਹ ਝੋਨੇ ਦੇ ਘਾਟੇ ਦੀ, ਮਤਲਬ ਝਾੜ ਘੱਟ ਦੀ ਭਰਪਾਈ ਕਰਨ ਲਈ ਮੁਆਵਜ਼ੇ ਵਜੋਂ ਦੇਣ ਲਈ ਵਿਵਸਥਾ ਬਣਾਈ ਜਾਵੇ।